ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਉੱਠ ਖੜੇ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਆਪਣੇ ਉੱਠਣ ਤੋਂ ਪਹਿਲਾਂ ਪਹਿਲਾਂ ਕੰਮ ਵੀ ਚੱਲ ਪਿਆ। ਚੱਕਰ ਕੀ ਰਾਤ ਜ਼ਿਆਦਾ ਲੇਟ ਹੋ ਗਈ ਸੀ ਨਾ ਆਪਾਂ, ਤਾਂ ਕਰਕੇ। ਆਏ ਬੈਠੇ ਨੇ ਮਿਸਤਰੀ ਵਰਗੇ ਤੇ ਦਮਣੀ ਵਰਗੇ ਚੋਬਰ ਕੁਰਸੀ ਤੇ। It's T time ਮੇਰੇ ਵੀਰੋ। ਮਸਾਲਾ ਰਲਿਆ ਪਿਆ ਸਾਡਾ, ਬਾਹਰ ਲੱਗਦੇ ਆ ਜਿਹੜੀ ਬਾਹਰਲੀ ਕੰਧ ਰਹੀ ਸਾਹਮਣੇ ਵਾਲੀ, ਠੀਕ ਹੈ ਕਿ ਨਹੀਂ? ਕੋਚ ਸਾਹਿਬ ਵੀ ਰੈਡੀ ਹੈ ਪੀ ਕੇ ਚਾਹ ਚੂ। ਹਾਂਜੀ ਕੋਚ ਸਾਹਿਬ, ਰੈਡੀ ਹੋ?
ਹਾਂ, ਜਮਾ ਜੀ ਜਮਾ, ਬਸ ਹੁਣ ਬਸ ਹਾਂ।
ਆਨੇ ਕੱਢ ਰਹੇ ਆ। ਠੀਕ ਹੈ।
ਮਸਾਲਾ ਬਣਿਆ ਪਿਆ।
ਠੀਕ ਹੈ।
ਨਸ਼ਾ ਪਤਾ ਖਾ ਰਿਹਾ।
ਠੀਕ ਹੈ, ਫੇਰ ਗੱਲ ਬਣੂਗੀ ਐ। ਬਸ ਲੱਗਦੇ ਆ ਬਾਬੇ ਕੰਮ ਤੇ। ਚਲੋ ਜੀ, ਹੁਣ ਦਵਨੀ ਕੋਲੇ ਚੱਲੀਏ ਆਪਾਂ ਤੇ ਉਹਨੂੰ ਖੇਤ ਡ੍ਰੌਪ ਕਰਕੇ ਆਉਣਾ ਹੈਗਾ, ਠੀਕ ਹੈ ਕਿ ਨਹੀਂ? ਤੇ ਮਿਸਤਰੀ ਕੋਲੇ ਬੰਦਾ ਹੈਗਾ ਬਈ, ਕੱਲਾ ਪਲਾਸਟਰ ਦਾ ਕੰਮ ਹੈ। ਇੱਕ ਮਿਸਤਰੀ ਹੋ ਗਿਆ ਤੇ ਦੂਜਾ ਦਿਹਾੜਕਾ ਹੋ ਗਿਆ ਨਾਲ, ਹਨਾ? ਤੇ ਆਪਾਂ ਰਲੇ ਆਂਗੇ, ਆਪਾਂ ਟੈਨਸ਼ਨ ਫਰੀ ਆ। ਜੇ ਦਮਣੀ ਹੁੰਦਾ ਫਿਰ ਤਾਂ ਆਪਾਂ ਨੂੰ ਕਾਹੇ ਦੀ ਲੋੜ ਹੀ ਨਹੀਂ ਸੀ, ਸਿੱਧੀ ਜੀ ਗੱਲ ਹੈ ਕਿ ਨਹੀਂ? ਉਹ ਖੜਾ ਚੋਬਰ ਵੀ ਲੈ ਕੇ ਆਪਦਾ ਝੋਲਾ। ਇਹ ਐਂ ਲੱਗਦਾ ਮੈਂ ਕੰਮ ਤੇ ਜਾਣ ਵਾਲਾ ਬਣਿਆ ਫਿਰਦਾ ਹੁਣ। ਦੇਖੀ ਲੈ ਲੈ, ਹਾਏ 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 ਹਾਏ, ਕੀ ਕਰੇਗਾ? ਕਾਟ ਦੇਗਾ, ਕਾਟ ਦੇਗਾ, ਗਲ ਵੜ ਦੇਗਾ। ਹਾਂਜੀ ਬਾਬਿਓ, ਤੇ ਕਰਤਾ ਡ੍ਰੌਪ ਬਈ ਦਵਣੀ ਨੂੰ ਆਪਾਂ ਖੇਤ, ਤੇ ਹੁਣ ਚੱਲਦੇ ਆ ਘਰ ਨੂੰ। ਦਵਣੀ ਦੀ ਗੱਲ ਤੁਹਾਨੂੰ ਮੈਂ ਨਹੀਂ ਹੁਣ ਵੀ ਨਹੀਂ ਯਾਰ, ਮੋਟਰਸਾਈਕਲ ਤੇ ਨਹੀਂ, ਆਪਾਂ ਘਰੇ ਆ ਕੇ ਟਿਕਾ ਨਾਲ ਦੱਸਾਂਗੇ। ਲੱਸੀ ਟਾਈਮ ਮੇਰੇ ਵੀਰੋ। ਤੇ ਸੀਮੈਂਟ ਦੇ ਗੱਟੇ ਚੱਕ ਲਿਆਂਦੇ ਬਈ, ਮੈਂ ਇਕੱਲੇ ਨਹੀਂ ਹਨਾ, ਤੁਹਾਨੂੰ ਦੱਸਿਆ ਸੀ ਮੈਂ ਸੀਮੈਂਟ ਚੱਕ ਲਿਆਉਣਾ ਮਤਲਬ। ਲਓ ਜੀ, ਲੱਸੀ ਆ ਗਈ ਜੀ। ਮਿਸਤਰੀ ਜੀ ਆਓ ਜੀ, ਪਹਿਲਾਂ ਪੀਓ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਲੱਸੀ ਜ਼ਰੂਰੀ ਹੈ, ਠੀਕ ਹੈ ਕਿ ਨਹੀਂ? ਆ ਦੋ ਗੱਟੇ ਆਪਾਂ ਲਿਆਂਦੇ ਸੀਮੈਂਟ ਦੇ, ਇੱਕ ਇਹ ਹੋ ਗਿਆ ਤੇ ਇੱਕ ਹੋ ਗਿਆ ਇਹ। ਤੇ ਪੈਸੇ ਪੂਸੇ ਵੀ ਪੇ ਕਰ ਆਂਦੇ ਉਹਨਾਂ ਨੂੰ ਕੱਲ ਵਾਲੇ ਗੱਟੇ ਦੇ ਵੀ ਨਾਲ ਹੀ ਹਨਾ। ਤੇ ਮੇਰੇ ਹਿਸਾਬ ਨਾਲ ਦੋ ਗੱਟਿਆਂ ਨਾਲ ਸਰ ਜੂ ਆਪਣਾ, ਮਿਸਤਰੀ ਨੂੰ ਪੁੱਛਿਆ ਸੀਗਾ, ਬਾਕੀ ਤੇ ਵਧੀਆ ਗੱਟਾ ਲਿਆਵਾਂਗੇ। ਤੇ ਉਹਨੇ ਬਈ ਲੱਗੇ ਪਏ ਆ ਚੋਬਰ ਕੰਮ ਕਰਨ। ਚੋਬਰ ਕਿੱਥੇ ਵੈਸੇ ਹੈ ਤਾਂ ਆਪਣੇ ਬਜ਼ੁਰਗ ਹੈ ਨਾ, ਇੱਕ ਹਿਸਾਬ ਦੇ ਬਜ਼ੁਰਗ ਹੈ, ਆਪਣੇ ਬਜ਼ੁਰਗ ਨਹੀਂ, ਚਲ ਆਪਣੇ ਹੀ ਆ ਯਾਰ, ਜਦੋਂ ਆਪਣੇ ਕੋਲੇ ਫਿਰਦੇ ਆ ਨਾ, ਬਜ਼ੁਰਗਾਂ ਦੀ ਥਾਂ ਤੇ ਆ। ਤੇ ਮੈਂ ਕਿਹਾ ਰੋਟੀ ਰਾਟੀ ਲਿਆਵਾਂ ਮੈਂ ਉਹਨੇ ਘਰੋਂ, ਤੇ ਉਹਨੇ ਮੈਂ ਤੁਸੀਂ ਕੰਧ ਕੱਢੋ ਜਿਹੜੀ ਰਹੇਗੀ, ਤੇ ਉਹਨੇ ਰੋਟੀ ਲੈ ਕੇ ਹਾਜ਼ਰ ਆ ਇੱਥੇ। ਤੇ ਯਾਰ ਸਹੀ ਦੱਸਾਂ ਨਾ, ਆਪਣੇ ਤੋਂ ਨਾ ਕੰਮ ਬਈ ਨਹੀਂ ਹੁੰਦਾਗਾ, ਮਤਲਬ ਕੰਮ ਕਰ ਲਾਂਗੇ, ਇਹੋ ਜੀ ਕੋਈ ਚੱਕਰ ਨਹੀਂ ਆਏ ਭੈਣ ਚੋ ਕੋਈ ਮਰੇ ਨਹੀਂ ਆਪਾਂ, ਪਰ ਮੇਰਾ ਜੀ ਨਹੀਂ ਕਰਦਾ ਰਮਾਨਾ ਇੰਨਾ, ਮੈਨੂੰ ਐ ਹੁੰਦਾ ਵੀ ਮੈਂ ਟਾਲਾ ਕਰ ਦੇਣਾ ਕੰਮ ਤੋਂ ਹਨਾ। ਦਵਣੀ ਜਿਵੇਂ ਲੱਗਿਆ ਰਹਿੰਦਾ, ਮੈਂ ਇੱਥੋਂ ਨਹੀਂ ਹੁੰਦਾ ਹੁੰਦਾ, ਮੈਂ ਲੱਗ ਗਿਆ ਫਿਰ ਹਟਦਾ ਨਹੀਂ ਐ, ਚੀੜਾ ਵੀ ਬਹੁਤ ਹੈ, ਪਰ ਮੈਂ ਲੱਗਦੇ ਨਹੀਂ, ਮੈਨੂੰ ਐ ਹੁੰਦਾ ਟਾਲਾ ਕਰਦਾ ਵੀ ਛੱਡ ਪਰਾਂ ਰਹਿਣ ਦੇ, ਕਿਉਂ ਕੰਮ ਕਰਨਾ। ਤੇ ਦਵਣੀ ਤੁਹਾਨੂੰ ਗੱਲ ਮੈਂ ਦੱਸਦਾ ਕੀ ਕੀਤਾ ਦਵਣੀ ਨੇ ਬਈ। ਤੜਕੇ ਸਦਿਆਂ ਹੀ ਆ ਗਿਆ ਸੱਤ ਸੁੱਤ ਵਜੇ ਨੂੰ, ਠੀਕ ਹੈ? ਤੇ ਮੈਂ ਉੱਠਿਆ ਅੱਠ ਵੱਜ ਕੇ ਨੌਂ ਮਿੰਟਾਂ ਤੇ, ਉਹ ਵੀ ਮੈਨੂੰ ਉਠਾਇਆ ਮਤਲਬ ਕਰਕੇ ਇਹਨਾਂ ਨੇ ਫੋਨ। ਤੇ ਦਵਣੀ ਹੈਗਾ ਸੱਤ ਵਜੇ ਬਈ। ਦਵਣੀ ਨੇ ਆ ਕੇ ਇਕੱਲੇ ਨੇ ਬਰੇਤੀ ਪਾਈ ਤੇਰਾਂ ਚੌਦਾਂ ਬੱਠਲ, ਫਿਰ ਇੱਕ ਗੱਟੇ ਦਾ ਮਸਾਲਾ ਵੱਢਿਆ, ਫਿਰ ਉਹਨੂੰ ਵਾੜ ਦਿੱਤੀ। ਇਕੱਲੇ ਨੇ ਛਾਣਿਆ ਮਸਾਲਾ ਇੱਕ ਗੱਟੇ ਦਾ। ਤੁਸੀਂ ਇਹਨਾਂ ਦੇਖੋ ਕਿੰਨਾ ਵਿੱਚ ਬਜਰੀ ਤੇ ਰੋਹ ਹੁੰਦੇ ਆਪਣੇ ਆਪਣੇ ਆਹ ਵੱਡੇ ਪੱਥਰ ਪੁੱਥਰ ਜੇ।
ਤੇ ਉਦੋਂ ਨੂੰ ਮਿਸਤਰੀ ਆ ਗਿਆ, ਸੱਤ ਪੰਤਾਲੀ ਤੇ ਮਿਸਤਰੀ ਆਉਂਦਾ ਤੇ ਮਿਸਤਰੀ ਵੀ ਆ ਗਿਆ। ਤੇ ਜਦੋਂ ਨੂੰ ਮੈਂ ਮੈਨੂੰ ਉਠਾਇਆ ਇਹਨਾਂ ਨੇ ਨਾ, ਸਾਰਾ ਕੰਮ ਰੈਡੀ, ਦੋਵੇਂ ਬੰਦੇ ਰੈਡੀ, ਦਮਣੀ ਤੇ ਮਿਸਤਰੀ, ਤੇ ਮਸਾਲਾ ਰੈਡੀ। ਮੈਨੂੰ ਤੂੰ ਬਾਹਰ ਉਠਾਇਆ ਬੰਦਿਆਂ ਨੇ ਹਨਾ। ਤੇ ਦਮਣੀ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹਾ ਸੁੱਤਾ ਪਿਆ ਰਹਿੰਦੇ ਯਾਰ ਹਨਾ, ਵੀ ਨਹੀਂ ਉਠਾਉਂਦੇ। ਤੇ ਗੁੱਡ ਆ ਯਾਰ, ਸਿਰਾ ਬੰਦਾ ਯਾਰ, ਭੈਣ ਨਾਲ ਹੋਰ ਨਹੀਂ ਪਤਾ ਹਨਾ, ਬੰਦਾ ਕੀ ਜਹਾਜ਼ ਹੀ ਆ ਯਾਰ ਦਮਣੀ ਦਾ। ਦਮਣੀ ਦੇ ਹੁੰਦੇ ਨਾ ਆਪਾਂ ਨੂੰ ਕੋਈ ਫਿਕਰ ਨਹੀਂ, ਸਿੱਧੀ ਗੱਲ ਹੈ। ਦਮਣੀ ਨੇ ਮੰਨ ਕੇ ਚੱਲੋ ਨਾ ਤਾਂ ਮੈਨੂੰ ਕਬੂਤਰਾਂ ਵਾਲੇ ਪਾਸੇ ਫਿਕਰ ਹੈ ਜੇ ਦਮਣੀ ਹੈ ਤਾਂ ਵੀ ਕਬੂਤਰ ਕੋਈ ਬਾਜੀ ਤੇ ਲੈ ਜਾਣਾ, ਕੋਈ ਘਰੇ ਦਾਣੇ ਪਾਉਣੇ ਜਾਂ ਕੁਝ ਵੀ ਕਰਨਾ ਉਹ ਕਰ ਦੂ। ਨਾ ਮੈਨੂੰ ਕਿਤੇ ਅੰਦਰ ਬਾਹਰ ਜਾਣ ਦੀ ਟੈਨਸ਼ਨ ਹੈ, ਕਿਸੇ ਰਿਸ਼ਤੇਦਾਰੀ 'ਚ ਕਿਤੇ ਵੀ ਲੈ ਕੇ ਕਿਸੇ ਵੀ ਲੈ ਕੇ ਜਾ ਸਕਦਾ ਦਮਣੀ ਨੂੰ ਮੈਂ। ਅੜੇ ਕੰਮ ਠੀਕ ਹੈ ਜਿਹੜੇ ਮੰਨ ਕੇ ਚੱਲ ਇਹੋ ਜਿਹੇ ਕੰਮ ਹੈ ਵੀ ਜਿਹੜੇ ਕਦੇ ਲੋਕਾਂ ਨੇ ਸੋਚੇ ਵੀ ਨਹੀਂ ਹੋਣੇ ਤੇ ਕਰਨਾ ਤਾਂ ਦੂਰ ਦੀ ਗੱਲ ਹੈ, ਠੀਕ ਹੈ ਕਿ ਨਹੀਂ। ਕੰਮ ਸਾਰੇ ਹੀ ਕੀਤੇ ਆ ਮੇਰੇ ਵੀਰੋ, ਇਹੋ ਜਿਹੀ ਕੋਈ ਗੱਲ ਨਹੀਂ। ਕੰਮ ਚੰਗੇ ਵੀ ਬਹੁਤ ਕੀਤੇ ਆ ਤੇ ਕੰਮ ਮਾੜੇ ਵੀ ਬਹੁਤ ਕੀਤੇ, ਆਪਾਂ ਗੱਪ ਨਹੀਂ ਮਾਰਦੇ। ਤੇ ਮਾੜੇ ਕੰਮ ਇਹੋ ਜਿਹੇ ਵੀ ਕੀਤੇ ਅਸੀਂ ਜਿਹੜੇ ਲੋਕ ਸੋਚ ਵੀ ਨਹੀਂ ਸਕਦੇ ਵੀ ਇਹੋ ਜਿਹੇ ਕੰਮ ਵੀ ਹੋ ਸਕਦੇ ਆ ਭੈਣ ਚੋ, ਆਹ ਕੰਮ ਜਿਹੜੇ ਕਰੀ ਜਾਂਦੇ ਆ ਇਹ। ਅਸੀਂ ਉਹੋ ਜਿਹੇ ਕੰਮ ਅੜੇ ਕੇਸ ਵੀ ਕੱਢਿਆ ਮੈਂ ਤੇ ਦਮਣੀ ਨੇ ਹਨਾ। ਉਹ ਸਿਰਫ ਕੇਸ ਕਿਵੇਂ ਨਿਕਲੇ? ਦਮਣੀ ਕਰਕੇ। ਜੇ ਦਮਣੀ ਸੀਗਾ ਤਾਂ ਮੰਨ ਕੇ ਚੱਲ ਇੰਨਾ ਅਸੀਂ ਕਰਕੇ ਹਨਾ, ਨਹੀਂ ਆ ਮੇਰੇ ਤੋਂ ਨਹੀਂ ਹੋਣਾ ਸੀਗਾ ਜਿਹੜਾ ਕੁਛ, ਠੀਕ ਹੈ ਕਿ ਨਹੀਂ। ਇਹ ਹੱਲਾਸ਼ੇਰੀ ਦੇ ਦਿੰਦਾ ਸੀ, ਸਿੱਧੀ ਗੱਲ ਇਹ, ਕਹਿੰਦਾ ਤੂੰ ਜਾਣ ਦੇ ਯਾਰ, ਮੈਂ ਹੈਗਾ, ਸਾਂਭ ਲਾਂਗੇ ਆਪਾਂ। ਤੇ ਫਿਰ ਆਪਾਂ ਵੀ ਦੇਖਿਆ, ਮੈਂ ਵੀ ਫਿਰ ਪਿੱਛੇ ਮੁੜ ਕੇ ਵੇਂਹਦਾ ਨਹੀਂ, ਚੱਲ ਵੀ ਆਪਾਂ ਵੀ ਫਿਰ ਧੱਕਦੇ ਤੁਰੇ ਜਾਂਦੇ ਸੀ ਗਾਂਹ ਨੂੰ ਵੀ ਚੱਲ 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 ਚੋਬਰਾ। ਤੇ ਉਹ ਸਾਰੇ ਕੰਮ ਤੁਹਾਨੂੰ ਦੱਸਿਆ ਵੀ ਦਮਣੀ ਦੀ ਬਦੌਲਤ ਹੀ ਹੋਇਆ ਵੀ ਜਿੰਨੇ ਚੰਗੇ ਮਾੜੇ ਅੜੇ ਥੁੜੇ ਇਹੋ ਜਿਹੇ ਕੰਮ ਉਸ ਨੂੰ ਮੈਂ ਦੱਸ ਨਹੀਂ ਸਕਦਾ। ਤੁਸੀਂ ਹੈਰਾਨ ਹੋਵੋਗੇ ਵੀ ਭੈਣ ਚੋ ਤੁਸੀਂ ਬੰਦੇ ਹੋ ਕਿ ਕੀ ਹੋ ਯਾਰ ਹਨਾ, ਐਡੇ ਭੈੜੇ ਭੈੜੇ ਕੰਮਾਂ ਚੋਂ ਕਿਵੇਂ ਬਚੇ ਆਉਣੇ ਹੋ, ਕਿੰਨਾ ਟਾਈਮ ਹੋ ਗਿਆ ਸੀ, ਠੀਕ ਹੈ ਕਿ ਨਹੀਂ। ਬਸ ਰੱਬ ਹੀ ਰਾਖਾ ਵੀ ਕਦੇ ਕੋਈ ਉੱਨੀ ਇੱਕੀ ਨਹੀਂ ਹੋਈ ਸਾਡੇ ਨਾਲ। ਬਸ ਜਿੱਧਰ ਨੂੰ ਜਾਂਦੇ ਆ ਵੀ ਕੰਮ ਸਾਡੇ ਹਨਾ ਵੀ ਉਹ ਸੁਧਰਦਾ ਹੀ ਤੁਰੇ ਜਾਂਦਾ, ਕੰਮ ਵਿਗੜਿਆ ਨਹੀਂ ਕਦੇ ਸਾਡਾ ਅੱਜ ਤੱਕ ਤਾਂ। ਤੇ ਕੱਲ੍ਹ ਦਾ ਕੁਝ ਪਤਾ ਨਹੀਂ ਹਨਾ। ਤੇ ਚਲੋ ਕਿਹੜਾ ਰੋਟੀ ਲਿਆਵਾਂ ਬਈ ਮੈਂ ਇਹਨਾਂ ਵਾਸਤੇ, ਫਿਰ ਕਰਦੇ ਆ ਗੱਲਬਾਤ, ਨਾਲੇ ਆਪ ਖਾਇਆ ਹੁਣ ਟਾਈਮ ਨਾਲ ਮੈਂ। ਇਟਸ ਰੋਟੀ ਟਾਈਮ, ਠੀਕ ਹੈ ਕਿ ਨਹੀਂ। ਰੋਟੀ ਲਿਆਂਦੀ ਆਪਾਂ ਚੋਬਰਾਂ ਵਾਸਤੇ ਤੇ ਲਗਭਗ ਇਹਨਾਂ ਨੇ ਕੰਧ ਕੰਪਲੀਟ ਕਰ ਹੀ ਦਿੱਤੀ ਵੀ ਮੇਰੇ ਹਿਸਾਬ ਨਾਲ, ਹੂੰ ਕਰਤੀ ਸਾਰੀ ਕੰਧ ਕੰਪਲੀਟ ਬਾਬੇ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲ ਪਏ ਜੀ ਖੇਤ ਚਾਹ ਫੜਾਉਣ। ਵਿਹਲੇ ਸੀ ਤੁਹਾਨੂੰ ਪਤਾ ਰਹਿ ਲਈ ਆਪਾਂ ਤਾਂ ਚਾਹ ਪਾਣੀ ਫੜਾਉਣਾ ਹੁੰਦਾ ਬਸ ਉਧਰਲੇ ਘਰੇ। ਤੇ ਅੱਜ ਖੇਤ ਫੋਨ ਕਰ ਤੇ ਮੈਂ ਚੱਲ ਖੇਤ ਹੀ ਫੜਾਈ ਆਉਣੇ। ਚਾਹ ਫੜਾ ਦੀ ਖੇਤ ਬਈ। ਤੇ ਹੁਣ ਉਹ ਬਾਦਲ ਚਲੇ ਮਿਸਤਰੀ ਵਾਸਤੇ ਦਵਾਈ ਲਈ ਥੋੜੀ ਜ਼ੁਕਾਮ ਦੀ ਤੇ ਬਸ ਫੇਰ ਚੱਲਾਂਗੇ ਘਰ ਨੂੰ। ਤੇ ਲਗਭਗ ਬਸ ਦਮਣੀ ਵੀ ਘੰਟੇ ਡੇਢ ਘੰਟੇ ਤੱਕ ਆ ਜਾਊਗਾ, ਫੇਰ ਕੰਮ ਚੱਲੂ ਸਹੀ ਜਦੋਂ ਦਮਣੀ ਆਇਆ, ਠੀਕ ਆ। ਉਹ ਕੰਮ ਖਿੱਚਦਾ ਬਈ ਆ ਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਅਮ ਪਹਿਲਾਂ ਉਧਰਲੇ ਘਰੇ ਚੱਲੀਏ ਆਪਾਂ ਤੇ ਫੇਰ ਉਹ ਤੋਂ ਬਾਅਦ ਘਰੋਂ ਚਾਹ ਲੈ ਕੇ ਜਾਵਾਂਗੇ ਆ ਕੇ। It's T time ਮੇਰੇ ਵੀਰੋ। ਤੇ ਦਮਣੀ ਦਾ ਵੀ ਫੋਨ ਆ ਗਿਆ ਬਈ, ਕਹਿੰਦਾ ਛੇਤੀ ਛੇਤੀ ਖੇਤੋਂ ਚੜਾ ਕੇ ਲੈ ਜਾ, ਮੈਂ ਵਿਹਲਾ ਹੋ ਗਿਆ। ਮੈਂ ਕਿਹਾ ਵੀ ਇੱਕ ਮਿੰਟ ਮੈਂ ਚਾਹ ਚੂ ਫੜਾਵਾਂ ਇਹਨਾਂ ਨੂੰ ਤੇ ਲਿਆਵਾਂ ਮੈਂ ਬੰਦਾ ਚੱਕ ਕੇ। ਆਓ ਮਿਸਤਰੀ ਜੀ ਅੰਦਰ ਆਓ ਪਹਿਲਾਂ ਤਾਂ। ਮੈਂ ਦਵਾਈਆਂ ਬੂਟੀਆਂ ਫੜ ਲਓ ਆਪਦੀਆਂ ਮੇਰੇ ਤੋਂ, ਦਵਾਈਆਂ ਬੂਟੀਆਂ।
ਮੈਂ ਕੋਈ ਨਹੀਂ, ਦਵਾਈਆਂ ਬੂਟੀਆਂ, ਇੱਕ ਤਾਂ ਜ਼ੁਕਾਮ ਦਾ ਖੁਰਾਕ ਤੇ ਇੱਕ ਇਹਦੇ ਸਿਰ ਦੁਖਦੇ ਵਾਲੀ ਵੀ ਐ, ਇਹ ਕਹਿੰਦੇ ਜੀ ਵੀ ਦਵਾਈ ਜੀ ਥੋੜੀ ਜੀ।
ਅੱਛਾ ਅੱਛਾ, ਕੋਈ ਨੀ, ਕੋਈ ਨੀ, ਉਹ ਵਾਹ ਵਾਹ ਵਾਹ, ਬਾਹਰ ਬੜਾ ਮੈਂ ਤਾਂ ਨਹੀਂ ਕਰਦਾ ਜਮਾ ਜਮਾ ਨਹੀਂ, ਬਸ ਆ ਰਿਹਾ।
ਸਮਾਨਾ ਓਕੇ ਐ, ਸਿਰਾ ਲਾਤੀ। ਮੈਂ ਦਵਣੀ ਚੜਾ ਲਵਾਂ ਜਗ੍ਹਾ। ਆ ਗਿਆ ਮੈਂ ਦੋ ਮਿੰਟਾਂ 'ਚ ਹੀ। ਹਾਂ, ਤੇ ਕੰਮ ਇਧਰੋਂ ਬਈ ਤੁਹਾਨੂੰ ਦਿਖਾ ਦਿੰਦਾ, ਕੰਪਲੀਟ ਹੈ ਸਾਰਾ ਬਈ, ਓਕੇ ਰਿਪੋਰਟਾਂ। ਅੰਦਰ ਲੱਗ ਗਏ ਆ ਸਾਹਮਣੇ ਵਾਲੀ ਕੰਧ ਬਸ ਲਗਭਗ ਵੀ ਅੱਜ ਆਹ ਦੋਵੇਂ ਖੁੱਡੇ ਉਮੀਦ ਹੈਗੀ ਵੀ ਅੰਦਰੋਂ ਕੰਪਲੀਟ ਕਰ ਦਿਆਂਗੇ ਅੱਜ ਅੱਜ ਜੇ ਦੋਵੇਂ ਖੁੱਡੇ। ਜੇ ਰਹੀ ਤਾਂ ਵੱਧ ਤੋਂ ਵੱਧ ਇੱਕ ਕੰਧ ਰਹੂਗੀ ਇਹ ਖੁੱਡੇ ਦੀ ਇਹਨਾਂ ਚੋਂ ਬਸ, ਠੀਕ ਹੈ ਕਿ ਨਹੀਂ? ਓ ਮਾਈ ਗੋਡ ਮੇਰੇ ਵੀਰੋ, ਬੰਦਾ ਆਪਣਾ ਤੁਰਿਆ ਹੀ ਆ ਰਿਹਾ, ਕਮਾਲ ਹੋ ਗਈ ਯਾਰ। ਇਹਨੂੰ ਤੁਰਨ ਨੂੰ ਕਿਹਨੇ ਕਿਹਾ ਸੀ? ਓਹੋ ਓਹੋ, ਕਿਵੇਂ ਪੈਦਲ ਯਾਤਰੀ ਹੋ ਗਈ? ਪੈਦਲ ਯਾਤਰੀ ਭੱਜ ਗਿਆ ਮਿਲਖਾ ਸਿੰਘ ਵਾਂਗੂ।
ਭੱਜ ਗਿਆ ਮੈਂ ਨੀਰਾ ਨੂੰ ਵੱਢ ਕੇ ਘਾਹ ਪੱਟ ਕੇ।
ਇੰਨਾ ਕੰਮ ਕਿਵੇਂ ਕਰਤਾ ਤੂੰ ਇੰਨੇ ਥੋੜੇ ਟਾਈਮ 'ਚ?
ਯਾਰ ਤੈਨੂੰ ਪਤਾ ਹੈਗਾ ਮੈਂ ਮੈਂ ਇੰਜਨ ਹੀ ਵੱਡਾ, ਟਰਬੋ ਇੰਜਨ ਹੈ।
ਸੱਚੀ ਯਾਰ ਕਮਾਲ ਦੀ ਗੱਲ ਆ ਯਾਰ। ਸਾਡੇ ਵਾਲਾ ਘਾਹ ਕੱਢੀ ਜਾਂਦਾ ਤੇ ਪੰਜ ਬੰਦੇ ਉਹਦੇ ਕੋਲੇ
ਹਾਂ, ਦੋਨਾਂ ਨੇ ਪੰਜ ਕਿੱਲੇ ਭੜਕਾ ਕੇ, ਨੀਰਾ ਵੱਢ ਕੇ, ਗੱਡੀ ਲੋਡ ਕਰਕੇ ਤੇ ਤੁਰਿਆ ਆਇਆ ਮੈਂ।
ਵਿਹਲੇ। ਕਿਆ ਬਾਤਾਂ ਨੇ। ਚਲੋ ਚੱਲਦੇ ਆਂ ਬਾਬੇ ਘਰੇ ਛੇਤੀ ਛੇਤੀ। ਆ ਗਏ ਜੀ ਘਰੇ।
ਓ ਵੇਖਿਆ ਕਿਵੇਂ ਹੈ? ਲੈ ਪੰਜ ਕਿੱਲੇ ਘਾਹ ਕੱਢ ਕੇ ਆ ਗਿਆ ਮੈਂ। ਲੈ ਲੈ ਆ ਗਿਆ ਹੁਣ ਗੇੜੇ ਮਾਰਿਆ ਨਹੀਂ ਕੱਢਦੇ ਬਾਹਰ ਪਰ।
ਠੀਕ ਹੈ, ਠੀਕ ਹੈ, ਠੀਕ ਹੈ, ਆ ਗਈ। ਉਹ ਬੜਾ ਚੰਗਾ ਕੰਮ ਕੀਤਾ ਯਾਰ। ਮੈਂ ਉਹ ਆਖਿਆ ਮੈਂ ਮੈਂ ਤਾਂ ਬੰਦਾ
ਮੈਂ ਕੰਮ ਨਿਬੇੜਿਆ ਸਾਰਾ ਘਾਹ ਤੋਂ, ਪੰਜ ਕਿੱਲੇ ਭੜਕਾ ਦੇ ਘਾਹ ਦੇ।
ਪੰਜ
ਪੰਜ ਕਿੱਲੇ
ਹਾਂ, ਕੱਢ ਦੇ ਘਾਹ ਦੇ
ਪੰਜ ਕਿੱਲੇ।
ਤੇ ਨੀਰਾ ਹੀ ਵੱਢ ਗਿਆ
ਪੰਜ ਕਿੱਲੇ ਨੀਰਾ ਵੱਢ ਕੇ ਲੱਦ ਕੇ ਆ ਗਿਆ।
ਦੇਖ,
ਹੁਣ ਆਪਾਂ ਇੱਥੋਂ ਜੋਗਰੇ ਹੀ ਖੌਰੂ ਮਾਰਾਂਗੇ, ਵੇਖੀ ਚੱਲੀ ਕੀ ਬੰਦਾ ਆਪਣੇ।
ਹੁਣ ਤਾਂ ਨੇਰੀਆਂ ਲਿਆ ਦਿਆਂਗੇ। ਹਾਂਜੀ ਮੇਰੇ ਵੀਰੋ, ਲੈ ਚੱਲੇ ਜੀ ਦੋ ਗੱਟੇ ਫੁੱਲ ਵੰਡਰ ਸੀਮੈਂਟ, ਸਸਤਾ ਨਹੀਂ ਸਬਸੇ ਫੁੱਦੂ। ਤੇ ਬਸ ਆਹ ਦੋ ਗੱਟਾਂ ਨਾਲ ਵੱਡੀ ਉਮੀਦ ਹੈ ਵੀ ਸਾਡਾ ਸਰ ਜੂਗਾ ਹਨਾ। ਤੇ ਜੇ ਨਾ ਸਰਿਆ ਕੋਈ ਚੱਕਰ ਨਹੀਂ, ਪਿੰਡ 'ਚ ਹੀ ਦੁਕਾਨ ਆ, ਫੇਰ ਚੱਕ ਲਿਆਵਾਂ, ਕਿੱਡੀ ਗੱਲ ਹੈ। ਤੇ ਇਹ ਖੁੱਡਾ ਬਈ ਲਗਭਗ ਕੰਪਲੀਟ ਹੋਣ ਵਾਲਾ ਹੈਗਾ, ਠੀਕ ਹੈ। ਬਹੁਤ ਕੰਮ ਕੀਤਾ ਚੋਬਰਾਂ ਨੇ ਤਾਂ ਕਰਤੀ ਜਮਾ ਕਮਾਲ ਹੀ ਮੈਂ ਕਿਹਾ। ਤੇ ਇਧਰਲੇ ਖੁੱਡੇ 'ਚ ਕਰਤੀ ਪੈੜ ਹੈ, ਸਭ ਕੱਢ ਕੇ ਪੈੜ ਕਰਤੀ।
ਗਲੀਆਂ ਕੱਢਤੀਆਂ।
ਇਧਰੋਂ ਸਾਫ ਸਫਾਈ ਕਰਕੇ ਸਾਰੇ ਦੀ ਮੈਂ ਪੈੜ ਜਚਾ ਦੀ ਹੈ ਤੇ ਬਸ ਇਹ ਤੋਂ ਬਾਅਦ ਇਹਦੇ 'ਚ ਲੱਗਣਾ ਇਹਨਾਂ ਨੇ, ਠੀਕ ਹੈ ਕਿ ਨਹੀਂ? ਤੇ ਆਨੇ ਕੱਢਣੇ ਨੇ ਜਿੱਥੇ ਤੱਕ ਮੈਨੂੰ ਪਤਾ ਹੈ ਹਨਾ। ਤੇ ਓਕੇ ਰਿਪੋਰਟਾਂ। ਤੇ ਮੈਂ ਹੁਣ ਜਾਵਾਂ ਘਰੇ, ਘਰੇ ਜਾ ਕੇ ਚਾਹ ਪੀ ਆਵਾਂ ਤੇ ਰੋਟੀ ਖਾ ਆਵਾਂ ਤੇ ਫੇਰ ਆ ਕੇ ਤੈਨੂੰ ਦਿਖਾਵਾਂਗੇ। ਪੈੜ ਬਣਾਈ ਪਿਆ ਦੇਖੋ, ਆਪਾਂ ਤਾਂ ਤਿਆਰ ਕਰਤਾ, ਛੰਡ ਕੱਢਦੀ ਆਪਾਂ ਜੀ।
ਪਾਣੀ ਪਾਣੀ ਨੂੰ ਮਾਰਾ ਬੱਕਰਾ ਜਿਹਾ ਪਾਉਣਾ।
ਇਹਦੇ ਤੇ ਊਂ ਤਾਂ ਪਾਇਆ ਤੇ ਹੋਰ ਪਾ, ਇਹ ਤੇ ਪਾ ਦੇਣਾ ਨਾ ਥੋੜਾ ਜਿਹਾ। ਇਧਰ ਦਵਣੀ ਮਿਸਤਰੀ ਜੀ ਮਾਰ ਰਹੇ ਆ ਨਿਰਾ ਕੰਧ ਤੇ ਨੇਰੂ ਹੈ, ਆਪ ਮਿਸਤਰੀ ਬਣੇ ਪਏ ਆ, ਠੀਕ ਹੈ।
ਹਾਂਜੀ ਨਹਿਰੂ, ਹਾਂਜੀ ਹਾਂਜੀ,
ਮਤਲਬ ਵੀ ਯਾਰ ਸੀਨੀਅਰ ਮਿਸਤਰੀ ਤਾਂ ਨਹੀਂ ਬਣ ਸਕਦੇ ਸੀ, ਠੀਕ ਹੈ, ਜਿਹੜੇ ਲੈਵਲ ਤੇ ਸਾਡੇ ਉਹ ਮਿਸਤਰੀ ਹੈ, ਇੱਕ ਹਿਸਾਬ ਤੇ ਹੈਲਪਰ ਹੈ, ਦਵਣੀ ਹੈਲਪਰ ਹੈ ਤੇ ਮੈਂ ਤਾਂ ਹੈਲਪਰ ਤੋਂ ਵੀ ਥੱਲੜਾ ਹੀ ਹੈ ਜਮਾਂ, ਠੀਕ ਹੈ ਕਿ ਨਹੀਂ?
ਹੈਲਪਰ ਹੈ ਹੈਲਪਰ।
ਮੈਂ ਤਾਂ ਪਾਸੇ ਜਮਾਂ ਨਹੀਂ, ਜਿਹੜਾ ਦੂਰ ਬੈਠਾ ਹੁੰਦਾ ਸੀਟ ਜੀ ਤੇ ਉਹ ਹੈ।
ਠੇਕੇਦਾਰ ਨੂੰ ਲੈ ਤੇਰਾ ਕੰਮ ਕਰਾਈ ਨਾ।
ਹਾਂ, ਬਾ ਪਾਸੇ ਹੀ ਆ ਮੈਂ ਤਾਂ ਜਮਾਂ। ਕੰਮ ਖਾਲੀ ਖਾਲੀ ਲਿਆ, ਚੱਕ ਦੇ ਓ, ਚੱਕ ਦੇ, ਚੱਕ ਦੇ ਖਾਲੀ ਬੱਠਲ।
ਉਹ ਨਹੀਂ, ਖਾਲੀ ਬੱਠਲ ਨਹੀਂ, ਖਾਲੀ ਬੱਠਲ।
ਆ ਗਿਆ, ਆ ਗਿਆ ਓਏ।
ਆ ਗਏ। ਹਾਂਜੀ ਮੇਰੇ ਵੀਰੋ, ਤੇ ਚੋਬਰਾਂ ਵਾਸਤੇ ਠੰਡਾ ਵਾਟਰ ਵੀ ਲਿਆਂਦਾ ਤੇ ਟੀ ਵੀ ਲਿਆਂਦੀ, ਠੀਕ ਹੈ। ਟੀ ਬਿਨਾਂ ਕੰਮ ਨਹੀਂ ਚੱਲਦਾ, ਤੁਹਾਨੂੰ ਪਤਾ ਸਰੀਰ ਸਰੂਰ ਬਣਾਉਣੇ ਪੈਂਦੇ ਇਹਨਾਂ ਦੇ। ਮੈਨੂੰ ਲੱਗਦਾ ਇੱਕ ਖੁੱਡਾ ਕਰਕੇ ਕੰਪਲੀਟ ਤੇ ਵੜ ਗਏ ਦੂਜੇ ਖੁੱਡੇ 'ਚ। ਹਾਂਜੀ ਹਾਂਜੀ, ਓਕੇ, ਇਹਦੇ ਰਹਿ ਗਿਆ ਕੋਰਾਂ ਤੇ ਬਾਕੀ ਕੰਮ ਕੰਪਲੀਟ ਹੈ। ਇਧਰ ਲੱਗੇ ਪਏ ਆ ਦਮਣੀ ਮਿਸਤਰੀ ਤੇ ਆਪਣਾ ਪਿੱਛੇ ਸੀਨੀਅਰ ਮਿਸਤਰੀ, ਠੀਕ ਹੈ ਕਿ ਨਹੀਂ?
ਜਮ ਹੈ ਹਮ।
ਯਮ ਹੈ ਹਮ। ਉਹ ਕੰਧ ਅੱਧੀ ਕਦੋਂ ਕਰ ਦੇਣਗੇ, ਬਾਅਦ ਚ ਸਾਨੂੰ ਜ਼ਿਕਰ ਕਰਨਾ ਹੁੰਦਾ।
ਐ ਨਾ ਮੁੜ ਕੇ ਉੱਤੋਂ ਤੋਂ ਕਰਕੇ ਫੱਟਾ ਬਾਹਰ ਕੱਢ ਦੇਣੇ, ਸਾਨੂੰ ਸੌਖਾ ਹੋ ਜਾਂਦਾ ਮੁੜ ਕੇ।
ਹਾਂ, ਫਿਰ ਸੌਖਾ ਹੋ ਜਾਂਦਾ ਹੈ।
ਹਾਂ, ਆਹ ਸਾਈਡਾਂ ਕੱਢ ਕੇ ਉੱਤੋਂ ਉੱਤੋਂ ਤੇ ਮੁੜ ਕੇ ਥੱਲੇ ਡਿੱਗ ਪੈਂਦਾ।
ਆਹ ਗੱਲ ਵੀ ਸਿਆਣੀ ਹੈ, ਠੀਕ ਹੈ। ਲਓ ਜੀ, ਇੱਧਰ ਵੱਡੀਆਂ ਕਬੂਤਰੀਆਂ ਨੂੰ ਪਾ ਦਈਏ ਦਾਣੇ ਤੇ ਉਧਰਲੇ ਪਾਸੇ ਕਬੂਤਰਾਂ ਨੂੰ ਵੀ ਪਾ ਤੇ, ਉਹਨਾਂ ਦੇ ਵੀ ਦਾਣੇ ਪਾਏ ਪਏ ਉਹ ਭਾਂਡੇ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ ਬਈ। ਆਇਓ ਪੁੱਤ ਓਏ, ਆਇਓ ਆਇਓ ਆਇਓ। ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਵਾਟਰ ਐਂਡ ਦਾਣੇ, ਇਹਨਾਂ ਦਾ ਕੰਮ ਕਲੀਅਰ ਆ ਬਈ। ਲਓ ਜੀ, ਤੇ ਨਾਲ ਦੀ ਨਾਲ ਇੱਧਰ ਵੱਡੀਆਂ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ ਵਾਟਰ ਬ్రో, ਕਰ ਦਈਏ ਫਿਲ ਇਹਨੂੰ। ਓਕੇ ਓਕੇ, ਤੇ ਨਾਲ ਦੀ ਨਾਲ ਦਈਏ ਇਹਨੂੰ ਢੱਕ। ਦਾਣੇ ਵੀ ਪਾਤੇ, ਪਾਣੀ ਵੀ ਪਾਤਾ, ਓਕੇ ਰਿਪੋਰਟਾਂ ਵੀ ਹਨਾ, ਤੇ ਲਾ ਦੀ ਲੋਕ ਇਹਨਾਂ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ, ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਤੇ ਜਵਾਨ ਆਪਣੇ ਬਈ ਡਏ ਪਏ ਆ ਕੰਮ ਨੂੰ ਹਨਾ। ਲਗਭਗ ਲਗਭਗ ਦੂਜਾ ਖੁੱਡਾ ਵੀ ਕੰਪਲੀਟ ਕਰਤਾ ਇਹਨਾਂ ਨੇ। ਦੂਜੇ ਖੁੱਡੇ ਦੀਆਂ ਵੀ ਤਿੰਨ ਕੰਧਾਂ ਕੱਢਤੀਆਂ, ਸਾਹਮਣੇ ਵਾਲੀ, ਇਧਰਲੀ ਤੇ ਇਧਰਲੀ, ਠੀਕ ਹੈ ਕਿ ਨਹੀਂ? ਤੇ ਇੱਕ ਕੰਧ ਰਹਿ ਗਈ ਬਸ, ਜਿਹੜੀ ਗੱਲ ਤੁਹਾਨੂੰ ਦੱਸੀ ਸੀਗੀ ਮੈਂ ਵੀ ਬਸ ਇੱਕ ਕੰਧ ਰਹੂਗੀ ਵੱਧ ਤੋਂ ਵੱਧ, ਤੇ ਇਹ ਕੰਧ ਕੱਲ ਨੂੰ ਹੋ ਜੂਗੀ, ਠੀਕ ਹੈ ਕਿ ਨਹੀਂ? ਹਾਂ, ਕੱਲ ਨੂੰ ਕੰਮ ਫਾਈਨਲ ਆਪਣਾ ਹਨਾ, ਕੱਲ ਨੂੰ ਬਸ ਬਾਬੇ ਕੰਮ ਲਗਭਗ ਫਾਈਨਲ ਹੀ ਆ। ਕੱਲ ਨੂੰ ਸਾਰਾ ਕੰਮ ਤਿਆਰ ਹੋ ਜੂਗਾ, ਉਮੀਦ ਹੈਗੀ ਆ। ਕਿਉਂਕਿ ਜੇ ਹੁਣ ਟਾਈਮ ਬਚਿਆ, ਜਾਂ ਤਾਂ ਕੋਰਾਂ ਬੰਨ ਲੈਣਗੇ, ਅਸਲ ਵਿੱਚ ਕੋਰਾਂ ਨਹੀਂ ਹੁਣ ਬੰਨ੍ਹਣੀਆਂ, ਹਨੇਰਾ ਹੋ ਗਿਆ ਤੇ ਇਹਦੇ ਤੇ ਤੇਗਾ ਲੱਗ ਜੂ ਐਂ ਕਰਕੇ ਹਨਾ। ਤੇ ਹਾਂ ਸੱਚ, ਕੁਛ ਭਰਾ, ਮਤਲਬ ਕੁਛ ਭਰਾ ਨਹੀਂ, ਇੱਕ ਭਰਾ ਸ਼ਾਇਦ ਕਮੈਂਟ ਕਰੀ ਜਾਂਦਾ ਸੀਗਾ ਅਖੇ ਬਾਈ ਆਲਣੇ ਵੀ ਪਲਾਸਟਰ ਕਰਾ ਲਈ। ਚਲੋ ਚੰਗੀ ਗੱਲ ਆ ਬਾਈ, ਤੁਸੀਂ ਰਾਇ ਦਿੰਦੇ ਹੋ, ਹਾਂ ਵਧੀਆ ਗੱਲ ਹੈ। ਤੇ ਪਰ ਤੁਸੀਂ ਆਹ ਗੱਲ ਤਾਂ ਦੇਖ ਲਓ ਬਾਈ, ਜਦੋਂ ਸਾਰੇ ਖੁੱਡੇ ਪਲਾਸਟਰ ਕਰਾਤੇ, ਅੰਦਰੋਂ ਬਾਹਰੋਂ ਪਲਾਸਟਰ ਕਰਾਤੇ, ਥੱਲੇ ਫਰਸਾਂ ਲਵਾਤੀਆਂ, ਕੋਈ ਐਡਾ ਵਧੀਆ ਕੋਈ ਪਲਾਸਟਰ ਕਰਦਾ ਨਹੀਂ ਖੁੱਡਿਆਂ ਨੂੰ ਹਨਾ, ਜਿਵੇਂ ਐ ਕੋਰਾਂ ਕੂਰਾਂ ਬਣਾਈਆਂ ਇਹਨਾਂ ਦੀਆਂ। ਤੁਸੀਂ ਆਪ ਦੇਖੋ ਕਿਹੜੇ ਹਿਸਾਬ ਤੇ ਆਪਾਂ ਕੰਮ ਕੀਤਾ ਹਨਾ। ਇੰਨਾ ਕੁਝ ਕਰਾ ਕੇ ਬਾਈ ਇਹ ਬਿਨਾਂ ਪਲਾਸਟਰ ਕਰੇ ਕਿਵੇਂ ਛੱਡ ਸਕਦੇ ਆ ਹਨਾ? ਕੋਈ ਐਡੇ ਘੂਸੇ ਤਾਂ ਹੈ ਨਹੀਂ ਅਸੀਂ ਵੀ ਸਾਰਾ ਕੰਮ ਐਡਾ ਵਧੀਆ ਕਰਾ ਕੇ ਤੇ ਇੰਨਾ ਹਨਾ ਵੀ ਇਹਨਾਂ ਦੀ ਪਚੀੜ ਲਗੇ ਅਸੀਂ ਬਈ ਇਹ ਵੀ ਪਲਾਸਟਰ ਕਰਾਵਾਂਗੇ। ਸਭ ਕੁਝ ਇੱਥੇ ਇੱਥੇ ਸਭ ਕੁਝ ਮੈਨੂੰ ਪਤਾ ਮੈਂ ਕੀ ਕਰਨਾ, ਠੀਕ ਹੈ ਕਿ ਨਹੀਂ?
ਕੀ ਕਰਨਾ ਕੀ ਨਹੀਂ, ਕਿਵੇਂ ਬਣਾਉਣਾ, ਸਾਰਾ ਕੁਝ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੀ ਪਲੈਨਿੰਗ ਕਰੀ ਜਾਂਦਾ ਮੈਂ ਵੀ ਕਿਵੇਂ ਬਣਾਉਣਾ ਸਾਰਾ ਕੁਝ। ਦਿਮਾਗ 'ਚ ਮੇਰੇ ਇੱਕ ਹਿਸਾਬ ਦੇ ਮੈਪ ਹੀ ਤਿਆਰ ਹੋ ਰੱਖਿਆ ਇਹ ਚੀਜ਼ ਦਾ ਨਕਸ਼ਾ ਵੀ ਆਪਾਂ ਕਿਵੇਂ ਕਰਨਾ ਸਾਰਾ ਕੁਝ, ਹਨਾ। ਤਾਂ ਕਰਕੇ ਬਾਈ ਬਣੇ ਕਰਾਵਾਂਗੇ, ਸਭ ਕੁਝ ਕਰਾਂਗੇ ਬਈ, ਮੈਨੂੰ ਪਤਾ ਹੈ ਸਭ। ਇਸ ਤੋਂ ਬਾਅਦ ਹਜੇ ਹੋਰ ਵੀ ਕੀ ਇੱਕ ਚੀਜ਼ ਅਸੀਂ ਹੋਰ ਵੀ ਕਰਨੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦਾ ਮੈਂ ਵੀ ਉਹ ਖੁੱਡਾ ਉੱਚਾ ਹੈ, ਆਹ ਖੁੱਡਾ ਨੀਵਾਂ ਹੈ, ਸਿਰਫ ਦੋ ਰਤਿਆਂ ਦਾ ਫਰਕ ਹੈ। ਤੇ ਅਸੀਂ ਸਪੈਸ਼ਲ ਸਪੈਸ਼ਲ ਇੱਥੇ ਦੋ ਰਤੇ ਖੁੱਡੇ ਤੇ ਵੱਧ ਲਵਾ ਕੇ ਉਹ ਵੀ ਪਲਾਸਟਰ ਕਰਾ ਕੇ ਬਰੋਬਰ ਕਰਾਵਾਂਗੇ, ਦੂਰੋਂ ਨਾ ਐ ਬਰੋਬਰ ਹੋ ਜੇ ਜਮਾਂ, ਠੀਕ ਹੈ। ਸਭ ਕੰਮ ਕਰਾਂਗੇ ਬਾਈ, ਬਸ ਕੱਲ ਦਾ ਕੰਮ ਰਹੇਗਾ ਸਾਡੇ ਕੋਲੇ ਹਨਾ, ਲਗਭਗ ਕੱਲ ਨੂੰ ਨਿਬੜ ਸਕਦਾ। ਲਓ ਜੀ ਚੱਲੇ ਆ ਮਿਸਤਰੀ ਵਰਗਾ, ਇੱਕ ਮਿੰਟ ਪਹਿਲਾਂ ਲਾਈਟ ਲੂਟ ਛੱਡ ਗਏ ਆਪਾਂ, ਵਿਦਾਈ ਕਰ ਗਏ ਜਾਂ ਹੋਰ ਜੀ।
ਟਰੱਕ ਭਰਨਾ ਪਵੇ ਟਰੱਕ ਕੜਕੇ ਦਾ ਨਾ ਟਰੱਕ ਭਰਨਾ ਪਵੇ ਤੂੰ।
ਆ ਗਿਆ ਆਟਾ ਲਿਆਂਦਾ ਜੀ ਬਲਜੀਤ ਦੀ ਚੱਕੀ ਤੋਂ, ਠੀਕ ਆ ਓਕੇ ਜੀ, ਤੜਕੇ ਮਿਲਦੇ ਆ ਫਿਰ।
ਹਾਂ ਹਾਂਜੀ ਹਾਂਜੀ ਹਾਂ। ਮੈਂ ਨਾ ਉਹਨੂੰ ਐ ਪੁੱਛਿਆ ਵੇਖੀ ਵੀ ਕਿੰਨਾ ਹੈ, ਤੇ ਨਾ ਹੁਣ ਪੁੱਛ ਵੀ ਕਿੰਨਾ ਹੈ।
ਹਾਂਜੀ ਹਾਂ ਬਸ ਸਹੀ ਹੈ, ਹਾਂ ਹਾਂ
ਉਹਨਾਂ ਨੂੰ ਪਤਾ ਹੀ ਹੁੰਦਾ ਹੈ।
ਸਾਧੂ ਬੋਲੇ ਸਹਿ ਸੁਭਾ ਕੇ ਸਾਧੂ ਕਾ ਗਿਆ ਬਿਰਸਣ ਜਾ ਜਿੰਨਾ ਦੇਣਾ ਦੇ ਦੇ ਭਾਵੇਂ ਤੇਰੀ ਮਰਜ਼ੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਜਮਾਂ ਸਹੀ ਗੱਲ ਹੈ।
ਉਹੀ ਗੱਲ ਆ, ਬੰਦੇ ਸਹੀ ਹੈ ਯਾਰ।
ਠੀਕ ਹੈ ਨਾ? ਪੁੱਛ ਲੈ ਪੌਣੀ ਫੋਨ ਮਾਰ ਕੇ ਇਹਨਾਂ ਨੂੰ, ਭਾਵੇਂ ਦਸ ਦੇ ਦੇ, ਵੀਹ ਦੇ ਦੇ, ਤੀਹ ਦੇ, ਤੇਰੀ ਮਰਜ਼ੀ ਹੈ।
ਨਹੀਂ ਨਹੀਂ ਉਹਦਾ ਪਤਾ ਹੀ ਆਪਾਂ ਨੂੰ, ਉਹਦਾ ਪਤਾ ਹੀ ਹੈ,
ਕਈ ਵਾਰੀ ਨਾ ਗੱਟਾ ਸਿੱਟ ਜਾਂਦੇ ਆ, ਆਪੇ ਤੋੜ ਲੈਂਦੇ।
ਸਹੀ ਗੱਲ ਹੈ।
ਮੈਂ ਚੱਲ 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 ਚੰਗਾ ਜੀ।
ਆਇਆ ਤਾਂ ਵੀ ਨਹੀਂ ਤੂੰ ਵੀ ਕੋਲੇ, ਠੀਕ ਹੈ ਓਕੇ ਜੀ, ਠੀਕ ਹੈ, ਕਰਾਂਗੇ ਤੜਕੇ ਤਿਆਰੀ,
ਹਾਂ ਜੀ, ਤੈਨੂੰ ਪਤਾ ਹੀ ਲਾਜ਼ਮੀ ਆ ਨਾ।
ਜੇ ਲੋੜ ਪਈ ਤਾਂ ਜ਼ਰੂਰ ਘਰੋਂ ਬੋਲ ਮਾਰ ਲਿਆਵਾਂਗੇ।
ਆ ਪਾਪਾ ਇੰਨੇ ਥੋੜਾ ਇੰਨੇ ਆ, ਗੱਡੀ ਓਵਰ ਹੈ ਬਾ ਹੋਰ
ਹਾਂ ਹੈ ਹੁਣ ਪਈਏ ਦੋ ਘੰਟੇ, ਗੱਡੀ ਓਵਰ ਹੋ ਗਈ, ਠੀਕ ਆ। ਆ ਬਈ ਟਾਪਾ ਜਿਹਾ ਵੀ ਪੱਟਦਾ ਇਹਦਾ ਸੀ, ਆ ਦੇਖੋ ਇਹ ਬਸ ਤੁਹਾਨੂੰ ਦੱਸਿਆ ਵੀ ਇਹ ਤਾਂ ਤੁਹਾਨੂੰ ਡੱਬਾ ਲੈ ਕੇ ਰੱਖਣਾ ਪਊ, ਇਹ ਹੈ ਬਣਿਆ ਹੀ ਨਹੀਂ ਹੈ, ਬਾਹਲਾ ਗੰਦਾ ਰੌਲਾ ਲੈ ਲੈ ਲੈ, ਠੀਕ ਹੈ ਕਿ ਨਹੀਂ?
ਨਾ ਸਾਰੇ ਸਹੀ ਗੰਦੀ ਰਬੜ ਯਾਰ, ਭੈਣ ਗੰਦੀਆਂ ਰਬੜ ਕੁਛ ਵੀ ਨਹੀਂ ਹੈ ਚੀਜ਼ ਦਾ।
ਇਹ ਸਾਨੂੰ ਡੱਬੇ ਹੀ ਲਿਆਉਣਾ ਪਊਗਾ ਇਹਨਾਂ ਦਾ ਅੱਡੀ ਇੱਕ
ਇਹ ਆਪਾਂ ਲੋਹੇ ਲੱਗਦਾ ਮਿੱਤਰ ਵੀ ਆ ਸੈਂਚਰ ਤੇ ਬਣਾ ਦੇ ਬਈ, ਜਾਂ ਮਿਸਤਰੀਆਂ ਦੇ ਬਜਰੀ ਦਾ ਬਣਾ ਦੇ ਮਸਾਲੇ ਦਾ।
ਆਹ ਸੈਂਚੇ ਤੇ ਬਣਾ ਕੇ, ਬੱਜਰੀ ਦਾ ਨਹੀਂ ਆਪਾਂ ਲੋਹੇ ਦਾ ਬਣਾ ਲਾਂਗੇ।
ਸਹੀ ਗੱਲ, ਪੱਤਰੇ ਦਾ ਬਣਾ ਦੇ ਇਹਦੇ।
ਹਾਂ ਨਹੀਂ ਫਿਰ ਮਸਾਲੇ ਦਾ ਬਣਾ ਲਾ ਨੀਰ ਨਿਰਾ ਪਾ ਕੇ ਹੈ।
ਹਾਂ, ਇੱਥੇ ਲਾ ਦੇ।
ਬਈ ਕੰਮ ਤਾਂ ਖਿੱਚਦਾ ਬਹੁਤ ਅੱਜ, ਠੀਕ ਹੈ ਕਿ ਨਹੀਂ? ਚੌੜਨਾ ਚੌੜ ਰਹੇਗੀ, ਅੰਦਰੋਂ ਪਲਾਸਟਰ ਪਲੂਸਟਰ ਤੇ ਛੰਡ ਕੱਢਤੀ। ਹੁਣ ਸਾਨੂੰ ਆਏ ਸੀ ਹੈ ਕੋਰਾਂ ਦਾ ਕੰਮ ਰਹਿ, ਕੋਰਾਂ ਰਹਿ ਗਈਆਂ, ਕੋਰਾਂ ਦਾ ਕੰਮ ਵੱਡਾ ਹੈ, ਤੇ ਇਧਰੋਂ ਆਲਨੇ ਰਹਿ ਗਏ, ਆਲਣਾ ਦਾ ਕੰਮ ਵੱਡਾ, ਠੀਕ ਹੈ ਕਿ ਨਹੀਂ?
ਕੋਰਾਂ ਰਹਿ ਗਈਆਂ, ਕੋਰਾਂ ਦਾ ਕੰਮ ਵੱਡਾ ਹੈ, ਕੋਰਾਂ ਰਹਿ ਗਈਆਂ। ਬਾਕੀ ਅੱਠ ਨੇ ਜੀ ਦੋ ਰਵੇ ਲਾਉਣੇ ਤਾਂ
ਤੇ ਦੋ ਰਤੇ ਲਾਉਣੇ ਆ, ਸਾਨੂੰ ਆਇਆ ਕੱਲ ਨੂੰ ਨਿਬੜੇ ਕੰਮ ਸਾਡਾ, ਤੇ ਪਰ ਕੱਲ ਨੂੰ ਨਿਬੜਦਾ ਦੀਨਾ ਨਹੀਂਗਾ ਹੈ।
ਐ ਲੱਗ ਰਿਹਾ ਵੀ ਜਿਵੇਂ ਯਾਰ ਡੇਢ ਦਿਹਾੜੀ ਦੀ ਕੰਮ ਦਾ
ਆ ਆ ਪਤੰਦਰ ਫੇਰ ਪਿੰਡ ਦਾ ਵਿੱਚ ਹੀ ਮਿੱਧ ਗਏ, ਕਰੰਟ ਨਾਲ ਮਾਰਨਗੇ ਆਪਾਂ ਨੂੰ।
ਤਾਰ ਖੋਲ ਦਵਾਂ ਪਏ।
ਉਹ ਦੇਖ ਕੰਮ ਡੇਢ ਘੰਟੇ ਦਾ, ਡੇਢ ਦਿਨ ਦਾ ਬਈ, ਸਹੀ ਗੱਲ ਹੈ। ਹੈ ਇਹ ਬਰੀਕੀ ਹੈ, ਚੱਲ ਕੋਈ ਨਾ ਦੇਖਦੇ ਆਂ ਇਹ ਵੀ।
ਹੁਣ ਆ ਆ ਬਰੀਕੀ ਕੰਮ ਆ ਜਿਹੜਾ, ਇਹ ਕੰਮ ਔਖਾ ਥੋੜਾ ਜਿਹਾ।
ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਕਬੂਤਰਾਂ ਨੂੰ ਲੱਗਦੇ ਹੱਥ ਆਪਾਂ ਦਾਣੇ ਵੀ ਪਾ ਦਈਏ ਟਾਈਮ ਨਾਲ ਹਨਾ, ਬੈਠ ਵਾਲਿਆਂ ਨੂੰ, ਤੇ ਅੰਦਰ ਵਾਲਿਆਂ ਨੂੰ ਬਾਅਦ ਚ ਪਾ ਦੂੰਗਾ ਮੈਂ। ਆਇਓ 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 ਪੁੱਤ, ਇੱਕ ਵਾਰੀ ਜੀ ਭਰਤੀ ਆਪਾਂ ਇਹ ਹਨਾ, ਪਾਣੀ ਅੱਜ ਇਹਨਾਂ ਕੋਲੇ ਕਾਫੀ ਪਿਆ ਤੇ ਓਕੇ ਆ ਬਈ ਰਿਪੋਰਟ ਇਹਨਾਂ ਹੋਇਆ।
ਨਹਾਈ ਧੋਈ ਕਰਕੇ, ਰੋਟੀ ਪਾਣੀ ਛਕ ਕੇ ਤੇ ਵਿਹਲੇ ਹੋ ਕੇ ਆ ਗਏ ਬਈ ਇੱਧਰਲੇ ਘਰੇ। ਇੱਕ ਮਿੰਟ, ਪਹਿਲਾਂ ਤਾਂ ਲੌਕ ਖੋਲਾਂ ਮੈਂ ਇੱਧਰੋਂ। ਇਹ ਗਾਂਹ ਵਾਲੇ ਲੌਕ ਵੀ ਖੋਲੀਏ ਭਾਈ, ਲੱਗਦੇ ਹੱਥ। ਸਿਕਿਉਰਿਟੀ ਤੁਹਾਨੂੰ ਪਤਾ ਫਿਰ ਟਾਈਟ ਰੱਖਣੀ ਪੈਂਦੀ ਆ, ਹਨਾ? ਤੇ ਓਕੇ ਆ ਬਈ, ਬਸ ਰਿਪੋਰਟ ਹਨਾ ਮੇਰੀ ਰਾਏ। ਮੈਂ ਟਾਈਮ ਨਾਲ ਹੀ ਵਲੌਗ ਦੀ ਐਂਡਿੰਗ ਕਰਦੇ ਆ। ਉਦੋਂ ਬਾਅਦ ਬਸ ਮੈਂ ਸੋਣਾ ਸੋਣਾ ਹੋਊਗਾ, ਹਨਾ? ਤੇ ਟਾਈਮ ਲਗਭਗ ਹੋ ਗਿਆ ਹੋਣਾ ਭਾਈ ਸਾਹਿਬ ਦਸ, ਸਾਢੇ ਦਸ ਹੋ ਗਏ ਹੋਣਗੇ। ਤੇ ਕੰਮ ਤੁਹਾਨੂੰ ਪਤਾ ਹੀ ਆ ਬਾਈ, ਹਨਾ, ਕਿੰਨਾ ਕੁ ਕਰਤਾ ਤੇ ਕਿੰਨਾ ਕੁ ਰਹਿ ਗਿਆ। ਤੇ ਰਹਿੰਦਾ ਕੰਮ ਯਾਰ ਇੱਕ ਤਾਂ ਕੰਧ ਰਹਿ ਗਈ ਬਈ ਆਹ ਖੁੱਡੇ ਦੀ, ਠੀਕ ਹੈ। ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦਾ ਮੈਂ। ਅਮ ਇੱਕ ਤਾਂ ਆਹ ਕੰਧ ਰਹਿ ਗਈ ਸਾਰੀ ਪਲਾਸਟਰ ਵਾਲੀ, ਤੇ ਬਾਕੀ ਬਈ ਕੋਰਾਂ ਰਹਿ ਗਈਆਂ ਸਾਰੀਆਂ ਬੰਨਣ ਵਾਲੀਆਂ, ਠੀਕ ਹੈ। ਆਹ ਕੋਰਾਂ ਤਾਂ ਬੰਨ੍ਹਤੀਆਂ ਅੰਦਰਲੇ ਪਾਸਿਓਂ, ਆਹ ਰਹਿ ਗਈਆਂ, ਆਹ ਕੰਧ ਕਰਕੇ ਆਹ ਰਹਿ ਗਈਆਂ, ਤੇ ਦੂਜੇ ਖੁੱਡੇ ਦੀਆਂ ਸਾਰੀਆਂ ਕੋਰਾਂ ਪਈਆਂ ਹਜੇ, ਠੀਕ ਹੈ। ਤੇ ਉਹਦੇ ਨਾਲ ਰੌਸ਼ਨਦਾਨ ਵਾਲੀਆਂ ਕੋਰਾਂ ਵੀ ਪਈਆਂ। ਤੇ ਇਹ ਕੰਮ ਰਹੇਗਾ ਵੀ ਇੱਕ ਤਾਂ ਹੁਣ ਇੱਕ ਕੰਧ ਕਰਕੇ ਸਾਰੀਆਂ ਕੋਰਾਂ ਬੰਨਣੀਆਂ, ਉਦੋਂ ਬਾਅਦ ਬਈ ਦੋ ਰਤੇ ਇਹਦੇ ਤੇ ਲਾ ਕੇ ਉੱਤੇ ਹੋਰ ਉਹ ਪਲਾਸਟਰ ਕਰਨੇ, ਤੇ ਆਹ ਸਾਰੇ ਰੱਖਣੇ ਪਲਾਸਟਰ ਕਰਨ ਵਾਲੇ, ਤੇ ਇੱਧਰ ਬਣਾ ਕੇ ਉਹ ਵੀ ਪਲਾਸਟਰ ਕਰਨੇ, ਹਨਾ। ਵੀ ਮੰਨ ਕੇ ਚੱਲੋ ਯਾਰ ਬਈ ਕੰਮ ਅਸੀਂ ਖਿੱਚਿਆ ਵੀ ਬਹੁਤ ਆ, ਹਨਾ। ਇਹੋ ਜੀ ਕੋਈ ਗੱਲ ਨਹੀਂ ਵੀ ਅਸੀਂ ਢਿੱਲ ਨਾਲ ਕੰਮ ਕੀਤਾ, ਕਿ ਕੰਮ ਬਹੁਤ ਖਿੱਚਿਆ। ਅੱਜ ਵੀ ਤਿੰਨ ਗੱਟੇ ਸੀਮੈਂਟ ਦੇ ਲਾਤੇ ਆਪਾਂ ਤੜਕੇ ਵਾਲੇ ਹੱਥ ਤੱਕ। ਤੇ ਪਰ ਚੱਕਰ ਆਇਆ ਕੰਮ ਬਰੀਕੀ ਜ਼ਿਆਦਾ ਹਨਾ, ਬਰੀਕੀ ਹੋਣ ਕਰਕੇ ਦਿਹਾੜੀਆਂ ਬਾਹਲੀਆਂ ਲੱਗ ਰਹੀਆਂ ਬ్రో। ਲਗਭਗ ਸੱਤ ਦਿਨ ਹੋ ਗਿਆ ਇਹ, ਤੇ ਕੱਲ ਨੂੰ ਅੱਠਵਾਂ ਦਿਨ ਹੈ। ਕੱਲ ਨੂੰ ਵੀ ਜੇ ਨਿਬੜਨਾ ਹੋਇਆ ਕੰਮ ਪੂਰੀ ਖਿੱਚ ਨਾਲ ਨਿਬੜੂ, ਮਸਾਂ ਖਿੱਚ ਧੂ ਕੇ ਧੱਕੇ ਨਾਲ। ਅਸਲ ਵਿੱਚ ਤਾਂ ਮੈਨੂੰ ਲੱਗਦਾ ਕੱਲ ਨੂੰ ਨਿਬੜਦਾ ਨਹੀਂ, ਹਜੇ ਵੀ ਡੇਢ ਦਿਨ ਦਾ ਕੰਮ ਪਿਆ ਪੂਰਾ, ਹਨਾ। ਹਾਂ ਸੱਚ ਵੀ ਇੱਕ ਖੁੱਡੇ ਦੀ ਛੱਤ ਰਹਿੰਦੀ ਹੈ। ਛੱਤ ਦੇ ਉੱਤੇ ਸਰਕਾਨੇ ਪਾ ਕੇ, ਹਨਾ, ਪੱਥਰਾਂ ਉੱਤੇ ਸਰਕਾਨੇ ਪਾ ਕੇ, ਫਿਰ ਉੱਤੇ ਕਾਗਜ਼ ਪਾ ਕੇ, ਫਿਰ ਉੱਤੇ ਚੀਕਣੀ ਮਿੱਟੀ ਆਊਗੀ, ਉਹ ਵੀ ਕੰਮ ਰਹਿੰਦਾ। ਚਲੋ ਤਾਂ ਅਸੀਂ ਆਪ ਕਰ ਲਾਂਗੇ, ਉਹ ਤਾਂ ਮਿਸਤਰੀ ਦੀ ਕੋਈ ਲੋੜ ਨਹੀਂ। ਮਿਸਤਰੀ ਦਾ ਕੰਮ ਹਜੇ ਡੇਢ ਦਿਨ ਦਾ ਪਿਆ ਬਈ। ਤੇ ਜੇ ਕੱਲ ਨੂੰ ਨਿਬੜਨ, ਹਨਾ, ਜੇ ਨਿਬੇੜਿਆ ਖਿੱਚ ਕੇ, ਖਿੱਚ ਧੂ ਕੇ, ਪਰ ਮੁਸ਼ਕਲ ਹੈ ਮੇਬੀ, ਮੈਨੂੰ ਲੱਗਦਾ ਨਹੀਂ ਨਿਬੜਨਾ ਕੱਲ ਨੂੰ ਕੰਮ, ਇੱਕ ਦਿਨ ਹੋਰ ਲੱਗੂਗਾ ਹਜੇ ਅੱਧਾ ਕੁ। ਚਲੋ ਕੋਈ ਗੱਲ ਨਹੀਂ ਫਿਰ, ਹਨਾ, ਕੀ ਕਰ ਸਕਦੇ ਹੈਗੇ ਆਪਾਂ ਯਾਰ। ਆਏ ਆ ਹਨਾ, ਆਪਾਂ ਨਾ ਲੱਕ ਜੀ ਨਹੀਂ ਮਾਰੀ ਕੰਮ ਦੀ ਯਾਰ। ਵੀ ਇੱਕ ਤਾਂ ਹੁੰਦਾ ਡੰਗਾ ਆ ਸਾਰਨਾ, ਹਨਾ, ਵੀ ਕੰਮ ਜਾਂ ਨਿਬੇੜ ਕੇ ਪਰਾਂ ਕੀਤਾ। ਆਪਾਂ ਪੂਰਾ ਕੰਮ ਸ਼ੌਂਕ ਨਾਲ ਕਰੀ ਜਾਂਦੇ ਵੀ ਦਿਨ ਵੀ ਕੋਈ ਚੱਕਰ ਨਹੀਂ, ਚਾਰ ਵੱਧ ਲੱਗ ਜਾਣ, ਰੁਪਈਏ ਵੀ ਚਾਰ ਵੱਧ ਲੱਗ ਜਾਣ, ਪਰ ਕੰਮ ਸਿਰਾ ਹੋ ਜੇ ਆਪਾਂ ਨੂੰ। ਆਏ ਆ ਇੱਕ ਕੰਮ ਦੀ ਥੋੜੀ ਜਿਹੀ ਕਾਹਲ ਜ਼ਰੂਰ ਆ ਆਪਾਂ ਨੂੰ ਵੀ ਜੋੜੀਆਂ ਲਾਉਣੀਆਂ ਵੀ ਆਪਾਂ ਆਹ ਖੁੱਡਿਆਂ 'ਚ, ਤਾਂ ਕਰਕੇ ਥੋੜੀ ਜਿਹੀ ਉਹਦੀ ਕਾਹਲ ਆਈ ਜਾਂਦੀ ਹੈ। ਤੇ ਕੁਛ ਇੱਕ ਦੋ ਕੰਮ ਹੋਰ ਹੈ ਮੈਨੂੰ, ਹਨਾ, ਤਾਂ ਕਰਕੇ। ਚਲੋ ਓਕੇ, ਠੀਕ ਆ ਬਈ, ਕੋਈ ਨਾ ਕੱਲ ਨੂੰ ਦੇਖਦੇ ਆ ਕੀ ਬਣਦਾ, ਹਨਾ। ਤੇ ਓਕੇ ਜੀ, ਬਾਏ ਬਾਏ ਸਾਰੇ ਵੀਰ ਨੂੰ, ਗੁੱਡ ਨਾਈਟ।